ਬਿਨ। ਧਨ ਧਨ ਹੋਸੀ ਸ਼ਾਹ, ਧਨ ਧਨ ਹੋਸੀ ਸ਼ਾਹ, ਨ ਜਾਣੈ ਕੋਇ ਜਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸੁਖ ਨਾ ਨਾਮ ਬਿਨ। ਸੁਖ ਨਾ ਨਾਮ ਬਿਨ। ਸੁਖ ਨਾ ਨਾਮ ਬਿਨ। ਵਾਹਿਗੁਰੂ। ਡਿਠਾ ਸਭ ਸੰਸਾਰ ਸੁਖ ਨਾ
ਨਾਮ ਬਿਨ।
ਨਾਮ ਬਿਨ। ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੀ ਰੱਬੀ ਬਾਣੀ ਦੇ ਕੀਰਤਨ ਨੂੰ ਆਪ ਜੀ ਨੇ ਬਾਪੂ ਸਰਦਾਰ ਸੁਰਜੀਤ ਸਿੰਘ ਉਹਨਾਂ ਦੀ ਅੰਤਮ ਅਰਦਾਸ ਦੇ ਸੰਬੰਧ ਵਿੱਚ ਹੋ ਰਹੇ ਗੁਰਮਤਿ ਸਮਾਗਮ ਕੀਰਤਨ ਰੂਪ ਦੇ ਵਿੱਚ ਪਾਵਨ ਗੁਰਬਾਣੀ ਦਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਮਨੁੱਖ ਨੂੰ, ਭਾਵ ਸਾਨੂੰ ਸਭਨਾਂ ਨੂੰ ਇਹ ਮੱਤ ਦਿੰਦੇ ਹੋਏ ਸਮਝਾਉਂਦੇ ਨੇ, ਹੇ ਭਾਈ, ਹੇ ਮਨੁੱਖ, ਮੈਂ ਸਾਰੀ ਦੁਨੀਆ ਨੂੰ ਦੇਖ ਲਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਇਹ ਗੱਲ ਕਹਿੰਦੇ ਪਏ ਨੇ, ਮੈਂ ਸਾਰੀ ਦੁਨੀਆ ਨੂੰ ਵੇਖ ਲਿਆ ਹੈ, ਉਸ ਅਕਾਲ ਪੁਰਖ ਦੀ ਯਾਦ ਤੋਂ ਬਿਨਾਂ ਕੋਈ ਵੀ ਹਿਰਦਾ ਸੌਖਾ ਨਹੀਂ, ਸੁਖੀ ਨਹੀਂ ਹੈ। ਕਿਉਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਬੀ ਬਾਣੀ ਜਦੋਂ ਪੜ੍ਹਦੇ ਆ ਨਾ, ਉਹਦੇ ਵਿੱਚ ਮਹਾਰਾਜ ਬੜੇ ਭੁਲੇਖੇ ਕੱਢਦੇ ਨੇ। ਕਈ ਵਾਰੀ ਸਾਨੂੰ ਇਹ ਭੁਲੇਖਾ ਹੁੰਦਾ ਵੀ ਜਿਹਦੇ ਕੋਲੇ ਬਹੁਤਾ ਧਨ ਹੈ, ਜਿਹਦੇ ਕੋਲ ਬਹੁਤਾ ਪੈਸਾ ਹੈ, ਉਹ ਸੁਖੀ ਹੈ, ਉਹ ਸੌਖਾ ਹੈ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿਹਦੇ ਕੋਲੇ ਸਾਨੂੰ ਲੱਗਦਾ ਹੈ ਨਾ ਬਹੁਤਾ ਧਨ ਹੈ, ਬੜਾ ਵੱਡਾ ਘਰ ਹੈ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਸੌਖਾ ਨਹੀਂ, ਉਹ ਚਿੰਤਾ ਦੇ ਵਿੱਚ ਹੈ।
ਆਪਾਂ ਵੇਖਦੇ ਆ ਨਾ, ਕਿਉਂਕਿ ਸੁੱਖ ਦਾ ਹੋਣਾ ਹੋਰ ਗੱਲ ਹੈ, ਸੁੱਖ ਦੇ ਸਾਧਨ ਦਾ ਹੋਣਾ ਹੋਰ ਗੱਲ ਹੈ। ਵੱਡਾ ਸਾਰਾ ਘਰ, ਮਹਿੰਗੀ ਗੱਡੀ, ਇਹ ਕੋਲੇ ਹੋਣੀ ਹੋਰ ਗੱਲ ਹੈ, ਪਰ ਘਰ ਦੇ ਵਿੱਚ ਰਹਿਣ ਵਾਲਾ, ਗੱਡੀ ਨੂੰ ਚਲਾਉਣ ਵਾਲਾ, ਉਹਦਾ ਹਿਰਦਾ ਸੁਖੀ ਹੈ ਕਿ ਨਹੀਂ, ਇਹ ਬੜੀ ਵੱਡੀ ਗੱਲ ਹੈ। ਹੋ ਸਕਦਾ ਹੈ ਗੱਡੀ ਵੀ ਵੱਡੀ ਹੋਵੇ, ਘਰ ਵੀ ਬੜਾ ਵੱਡਾ ਹੋਵੇ, ਪਰ ਉਹਦੇ ਵਿੱਚ ਰਹਿਣ ਵਾਲਾ ਹੋ ਸਕਦਾ ਹੈ ਚਾਰ ਪੰਜ ਗੋਲੀਆਂ ਲੈ ਕੇ ਉਹਨੂੰ ਨੀਂਦ ਆਉਂਦੀ ਹੋਵੇ। ਇਹ ਸੱਚਾਈ ਹੈ। ਕਹਿਣ ਤੋਂ ਭਾਵ ਗੁਰੂ ਸਾਹਿਬ ਕਹਿੰਦੇ ਸਾਧਨ ਬੜੇ ਨੇ ਸੁੱਖ ਦੇ, ਬੰਦੇ ਕੋਲ, ਮਨੁੱਖ ਕੋਲ ਸਹੂਲਤਾਂ ਬਹੁਤ ਨੇ ਸੁੱਖ ਵਾਲੀਆਂ, ਪਰ ਬੰਦੇ ਨੂੰ ਆਪਣੇ ਆਪ ਨੂੰ ਸੁੱਖ ਨਹੀਂ ਹੈ। ਬੰਦਾ ਆਪਣੇ ਆਪ ਤੋਂ ਸੁਖੀ ਨਹੀਂ ਹੈ। ਤੇ ਸਤਿਗੁਰੂ ਕਹਿੰਦੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ ਭਾਈ। ਜਿਹਦੇ ਕੋਲੇ ਬਹੁਤਾ ਧਨ ਹੈ ਨਾ, ਬਹੁਤੀ ਦੌਲਤ ਹੈ ਨਾ, ਉਹ ਸਾਰਾ ਦਿਨ ਚਿੰਤਾ 'ਚ ਰਹਿੰਦਾ ਹੈ, ਡਰ 'ਚ ਰਹਿੰਦਾ ਹੈ, ਕਿਤੇ ਲੁੱਟਿਆ ਹੀ ਨਾ ਜਾਵਾਂ, ਕਿਤੇ ਠੱਗਿਆ ਹੀ ਨਾ ਜਾਵਾਂ। ਤੇ ਸਤਿਗੁਰੂ ਕਹਿੰਦੇ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਹੁਣ ਜਿਹਦੇ ਕੋਲੇ ਥੋੜੀ ਹੈ, ਉਹ ਕਲਪਦਾ ਰਹਿੰਦਾ ਵੀ ਮੈਂ ਗਵਾਂਢੀ ਦੇ ਬਰੋਬਰ ਕਿਵੇਂ ਹੋਵਾਂ। ਜੇ ਉਹਨੇ ਵੱਡੀ ਪਾਈ ਆ, ਜੇ ਉਹਨੇ ਵੱਡਾ ਟਰੈਕਟਰ ਲਿਆਂਦਾ ਤੇ ਮੇਰਾ ਕਿਵੇਂ ਆਊਗਾ, ਮੈਂ ਕਿਵੇਂ ਪਾਵਾਂਗਾ? ਦੁਖੀ ਉਹ ਵੀ ਹੈ। ਜਿਹਦੇ ਕੋਲੇ ਬਹੁਤਾ ਉਹ ਵੀ ਦੁਖੀ ਹੈ, ਜਿਹਦੇ ਕੋਲੇ ਥੋੜਾ, ਸਤਿਗੁਰੂ ਕਹਿੰਦੇ ਉਹ ਵੀ ਦੁਖੀ ਹੈ। ਤੇ ਫਿਰ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ, ਤੁਸੀਂ ਦੱਸੋ ਸੌਖਾ ਕਿਹੜਾ ਹੈ? ਸਤਿਗੁਰੂ ਕਹਿੰਦੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਤੇ ਹੁਣ ਸੌਖਾ ਕਿਹੜਾ ਹੈ? ਦੁਹੂੰ ਬਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਜਿਹਨੂੰ ਨਾ ਤਾਂ ਇਹ ਹੈ ਵੀ ਮੇਰਾ ਬਹੁਤ ਵੱਡਾ ਬਣ ਜਾਵੇ, ਮੈਂ ਉਹਦੇ ਬਰੋਬਰ ਹੋ ਜਾਵਾਂ। ਭਾਵ ਜਿਹੜਾ ਉਹ ਅਕਾਲ ਪੁਰਖ ਦੀ ਰਜ਼ਾ 'ਚ ਰਾਜੀ ਹੈ ਨਾ ਕਿ ਜਿੰਨਾ ਕੁ ਮੈਨੂੰ ਮਾਲਕ ਨੇ ਦਿੱਤਾ ਹੈ, ਮੈਂ ਓਨੇ ਜੋਗਾ ਹੀ ਸੀ। ਜਿਹੜਾ ਕਿਸੇ ਨਾਲ ਠੱਗੀ ਨਹੀਂ ਕਰਦਾ, ਫਰੇਬ ਨਹੀਂ ਕਰਦਾ, ਧੋਖਾ ਨਹੀਂ ਕਰਦਾ, ਹੋ ਸਕਦਾ ਉਹਦਾ ਘਰ ਛੋਟਾ ਹੋਵੇ, ਉਹਦੇ ਕੋਲ ਗੱਡੀ ਵੀ ਨਾ ਹੋਵੇ, ਪਰ ਮਨ ਕਰਕੇ, ਹਿਰਦੇ ਕਰਕੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਦੋਨਾਂ ਤੋਂ ਸੌਖਾ ਹੈ। ਉਹ ਥੋੜੇ ਵਾਲੇ ਤੋਂ ਵੀ ਸੌਖਾ ਹੈ, ਉਹ ਬਾਹਲੇ ਵਾਲੇ ਤੋਂ ਵੀ ਸੌਖਾ ਹੈ। ਕਿਉਂ? ਉਹਨੂੰ ਪਤਾ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਭਾਈ ਬਹੁਤਾ ਭੱਜ ਨੱਠ ਕਰਕੇ ਵੀ ਕੀ ਮਿਲਣਾ ਹੈ, ਮਾਟੀ ਮਾਟੀ ਹੋਈ ਏਕ। ਅਖੀਰ ਬਾਬਾ ਕਬੀਰ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਦੇਖੋ, ਸਾਡਾ ਇਹ ਕੰਮ ਹੈ ਕੀਰਤਨ। ਸਾਨੂੰ ਤਰ੍ਹਾਂ ਤਰ੍ਹਾਂ ਦੇ ਘਰਾਂ ਦੇ ਵਿੱਚ ਜਾਣਾ ਪੈਂਦਾ। ਕਈ ਵਾਰੀ ਨਾ ਮੈਂ ਬਾਬਾ ਜੀ ਨਾਲ ਇਹ ਜ਼ਿਕਰ ਕਰ ਰਿਹਾ ਸੀ, ਮੈਂ ਕਿਹਾ ਵੀ ਪਰਿਵਾਰ ਨੇ ਬੜਾ ਸੋਹਣਾ ਸਮਾਗਮ ਕੀਤਾ ਹੈ। ਆਪਣੇ ਬਜ਼ੁਰਗ ਸਰਦਾਰ ਸੁਰਜੀਤ ਸਿੰਘ ਉਹਨਾਂ ਦੇ ਨਿਮਿਤ ਬੜਾ ਸੋਹਣਾ ਸਮਾਗਮ ਕੀਤਾ। ਕਈ ਵਾਰੀ, ਮਾਫ ਕਰਿਓ, ਇਹੋ ਜਿਹੇ ਸਮਾਗਮਾਂ ਤੇ ਜਾਈਦਾ ਹੈ, ਘਰ ਦਾ ਬਜ਼ੁਰਗ ਸਾਰੀ ਉਮਰ ਉਹਨਾਂ ਦੇ ਲਈ ਕੋਹਲੂ ਦਾ ਬੈਲ ਬਣਿਆ ਰਹਿੰਦਾ ਹੈ। ਔਲਾਦ ਲਈ ਸਾਰੀ ਉਮਰ ਕੋਹਲੂ ਦਾ ਬੈਲ ਬਣਿਆ ਰਹਿੰਦਾ ਹੈ। ਤੇ ਜਦੋਂ ਉਹ ਬਜ਼ੁਰਗ ਦਾ ਭੋਗ ਹੁੰਦਾ ਹੈ ਨਾ, ਉਹਦੇ ਭੋਗ ਤੇ ਜਿਹਨੇ ਪਾਠ ਕੀਤਾ ਹੁੰਦਾ ਨਾ ਗ੍ਰੰਥੀ ਨੇ, ਉਹਨੂੰ ਵੀ ਘਰ ਦੇ ਕਹਿ ਦਿੰਦੇ ਨੇ, ਬਾਬਾ ਜੀ ਘੱਟ ਲੈ ਲਓ। ਮੈਂ ਕਿਹਾ ਯਾਰ ਐਦਾਂ ਵੀ ਉਹ ਬਜ਼ੁਰਗ, ਉਹ ਬੰਦਾ ਤੇ ਤੁਹਾਡੇ ਲਈ ਸਾਰੀ ਜ਼ਿੰਦਗੀ ਜੋੜਦਾ ਕਮਾਉਂਦਾ ਚਲਿਆ ਗਿਆ, ਕਮਾਉਂਦਾ ਮਰ ਗਿਆ, ਪਰ ਜਦੋਂ ਉਹਦਾ ਅੰਤਲਾ ਸਮਾਂ ਆਇਆ, ਤੁਸੀਂ ਉਹਦੇ ਅੰਤਲੇ ਸਮਾਗਮ ਨੂੰ ਵੀ ਗ੍ਰੰਥੀ ਨੂੰ ਭੇਟਾ ਦੇਣ ਲੱਗੇ ਵੀ ਇਹ ਕਹੀ ਜਾਂਦੇ ਵੀ ਬਾਬਾ ਥੋੜੇ ਲੈ ਲੈ। ਉਹ ਬੰਦਾ ਤੁਹਾਡੇ ਲਈ ਸਾਰੀ ਜ਼ਿੰਦਗੀ ਲੇਖੇ ਲਾ ਗਿਆ, ਸਾਰੀ ਉਮਰ ਸਾਰਾ ਆਪਣਾ ਸਰੀਰ ਤੁਹਾਡੇ ਲੇਖੇ ਲਾ ਗਿਆ, ਪਰ ਜਦੋਂ ਉਹਦਾ ਅੰਤਲਾ ਸਮਾਂ ਆਇਆ, ਉਹਦੇ ਅੰਤਲੇ ਸਮਾਗਮ, ਅੰਤਲੀਆਂ ਰਸਮਾਂ ਕਰਨ ਦਾ ਸਮਾਂ ਆਇਆ, ਤੇ ਤੁਸੀਂ ਰਾਗੀ ਗ੍ਰੰਥੀਆਂ ਨਾਲ ਵੀ ਸਹੀ ਨਹੀਂ ਉਤਰੇ। ਬਾਬਾ ਕਬੀਰ ਸਾਹਿਬ, ਭਾਈ, ਜਿਉਂਦੇ ਜੀ ਹੈ ਸਾਰਾ ਕੁਝ। ਭਜਨ ਕਰਨਾ, ਨਾਮ ਜਪਣਾ, ਸੇਵਾ ਕਰਨੀ, ਇਹ ਜਿਉਂਦੇ ਜੀ ਹੈ। ਮਰਨ ਤੋਂ ਬਾਅਦ ਤੇ ਬਾਬਾ ਜੀ ਕਹਿੰਦੇ, ਮਾਟੀ ਮਾਟੀ ਹੋਈ ਏਕ। ਮਰਨ ਤੋਂ ਬਾਅਦ ਤੇ ਸਤਿਗੁਰੂ ਕਹਿੰਦੇ ਜੋਤੀ ਜੋਤ ਰਲੀ, ਜਿੱਥੋਂ ਆਇਆ ਸੀ ਉੱਥੇ ਚਲਿਆ ਗਿਆ। ਜਿਹਨੇ ਭੇਜਿਆ ਸੀ ਉਹਨੇ ਬੁਲਾ ਲਿਆ। ਸਤਿਗੁਰੂ ਕਹਿੰਦੇ ਸੰਬੰਧ ਪਤਾ ਹੈ ਜਿਉਂਦੇ ਜੀ ਕੀਤੇ ਹੋਏ ਕਰਮਾਂ ਦੇ ਨਾਲ ਹੈ। ਜਿੰਨਾ ਚਿਰ ਜ਼ਿੰਦਗੀ ਜੀਵਿਆ ਏ, ਜਿੰਨਾ ਚਿਰ ਉਮਰ ਗੁਜ਼ਾਰੀ ਏ, ਉਸ ਉਮਰ 'ਚ, ਉਸ ਜ਼ਿੰਦਗੀ 'ਚ ਕੀਤਾ ਕੀ ਹੈ? ਦੇਖੋ, ਮੇਰਾ ਸੁਭਾਅ, ਮੈਂ ਕੋਲੋਂ ਨਹੀਂ ਕੁਝ ਵੀ ਕਹਿੰਦਾ, ਜੋ ਬਾਬੇ ਦੀ ਬਾਣੀ ਕਹਿੰਦੀ ਹੈ ਨਾ, ਉਹੀ ਗੱਲ ਤੁਹਾਨੂੰ ਸੁਣਾਉਣੇ ਆ। ਜੇ ਅਸੀਂ ਕੋਲੋਂ ਕਹੀਏ ਤੇ ਕਈ ਵਾਰੀ ਕਹਿ ਦਿੰਦੇ ਨੇ, ਬਾਬਾ ਜੀ, ਇਹ ਤੁਸੀਂ ਕਿੱਥੋਂ ਕੋਲੋਂ ਹੀ? ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ ਆ? ਮਹਾਰਾਜ ਕਹਿੰਦੇ, ਬਿਨ ਕਰਤੂਤੀ ਮੁਕਤ ਨਾ ਪਾਈਐ। ਐ ਜੀਵ, ਐ ਮਨੁੱਖ, ਚੰਗੇ ਕਰਮਾਂ ਤੋਂ ਬਿਨਾਂ ਚੰਗੀਆਂ ਕਰਤੂਤਾਂ ਤੋਂ ਬਿਨਾਂ ਸਤਿਗੁਰੂ ਕਹਿੰਦੇ ਤੇਰੀ ਮੁਕਤੀ ਨਹੀਂ ਹੋ ਸਕਦੀ। ਤੇਰੀ ਜ਼ਿੰਦਗੀ ਦਾ, ਤੇਰੇ ਜੀਵਨ ਦਾ ਚੰਗੇ ਕਰਮਾਂ ਤੋਂ ਬਿਨਾਂ ਆਧਾਰ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਨੇ ਨਾ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਹੁਣ ਬਾਂਹ ਲੁਡਾਈਐ ਤੋਂ ਭਾਵ ਉੱਚੀ ਬਾਂਹ ਕਰਕੇ ਜਾਣਾ। ਦੇਖੋ, ਮਰਨਾ ਸਭ ਨੇ ਹੈ, ਵਾਰੀ ਆਪੋ ਆਪਣੀ ਹੈ। ਸਤਿਗੁਰੂ ਕਹਿੰਦੇ ਮੌਤ ਸਭ ਨੂੰ ਆਉਣੀ ਹੈ, ਪਰ ਉੱਚੀ ਬਾਂਹ ਕਰਕੇ ਕਿੰਨਾਂ ਦਾ ਜਾਣਾ ਹੁੰਦਾ ਹੈ? ਉੱਚੀ ਬਾਂਹ ਕਰਕੇ ਬੇਦਾਗ ਆਣ ਇੱਜ਼ਤ ਨਾਲ ਕਿੰਨਾਂ ਦਾ ਜਾਣਾ ਹੁੰਦਾ ਹੈ? ਜਿਹੜੇ ਦੁਨੀਆ ਤੇ ਰਹਿੰਦਿਆਂ ਹੋਇਆਂ ਭਲੇ ਕਰਮ ਕਰਕੇ ਆਪਣਾ ਜੀਵਨ ਜਿਉਂ ਕੇ ਜਾਂਦੇ ਨੇ। ਸੇਵਾ ਤੋਂ ਭਾਵ ਚੰਗੇ ਕਰਮ। ਹੁਣ ਕਈ ਵਾਰੀ ਨਾ ਮਨੁੱਖ ਅਸੀਂ ਕਹਿ ਦਿੰਦੇ ਆ ਵੀ ਮੈਂ ਤੇ ਜੀ ਤੜਕੇ 4 ਵਜੇ ਗੁਰਦੁਆਰਾ ਸਾਹਿਬ ਝਾੜੂ ਮਾਰਦਾ ਜਾਂਦਾ। ਮੈਨੂੰ ਮਾਫ ਕਰਿਓ, ਝਾੜੂ ਮਾਰਨਾ ਮਾੜੀ ਗੱਲ ਨਹੀਂ, ਮਾਰਨਾ ਚਾਹੀਦਾ ਹੈ, ਭਾਂਡੇ ਵੀ ਧੋਣੇ ਚਾਹੀਦੇ ਹੈ। ਪਰ ਮਹਾਰਾਜ ਕਹਿੰਦੇ ਇਹ ਨਾ ਹੋਵੇ 4 ਵਜੇ ਝਾੜੂ ਵੀ ਮਾਰਦਾ ਹੈ, ਭਾਂਡੇ ਵੀ ਮਾਂਜਦਾ ਹੈ, ਪਰ ਪੌੜੀਆਂ ਉਤਰਨ ਸਾਰ ਫੇਰ ਉਹੀ ਫਲਾਨਾ ਕਿਵੇਂ, ਢਿਮਕਾ ਕਿਵੇਂ। ਉਹ ਸੇਵਾ ਮਹਾਰਾਜ ਕਹਿੰਦੇ ਫਿਰ ਕਿਸੇ ਕੰਮ ਨਹੀਂ ਹੈ। ਸੇਵਾ ਤੋਂ ਭਾਵ ਜਿੱਥੇ ਤੂੰ ਰਹਿਣਾ, ਜਿਹੜੇ ਮਹੱਲੇ 'ਚ, ਜਿਹੜੇ ਨਗਰ 'ਚ ਤੂੰ ਰਹਿਣਾ ਸੱਜਣਾ, ਉੱਥੇ ਕਿੰਨੇ ਕੁ ਭਲੇ ਕਰਮ ਕਰਦਾ, ਕਿੰਨੇ ਕੁ ਚੰਗੇ ਕਰਮ ਕਰਦਾ। ਹੁਣ ਮਹਾਰਾਜ ਕਹਿੰਦੇ ਕਹੋ ਨਾਨਕ ਬਾਂਹ ਲੁਡਾਈਐ। ਕਈ ਵਾਰੀ ਨਾ ਜਿਹਦੀ ਸਰਕਾਰ ਹੁੰਦੀ ਹੈ ਨਾ, ਜਿਹਦਾ ਰਾਜ ਹੁੰਦਾ ਹੈ ਨਾ, ਉਹਨੂੰ ਉਹ ਵੀ ਜਿੰਦਾਬਾਦ ਦੇ ਨਾਅਰੇ ਉਹਦੇ ਲਈ ਲਾ ਦਿੰਦੇ ਨੇ ਜਿਨ੍ਹਾਂ ਦਾ ਉਹਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੁੰਦਾ। ਕਿਉਂ? ਪਤਾ ਹੈ ਸਰਕਾਰ ਹੈ। ਪਰ ਸਤਿਗੁਰੂ ਕਹਿੰਦੇ ਸੱਜਣਾ, ਜੇ ਤੂੰ ਚਾਹੁੰਦਾ ਹੈ ਤੇਰੇ ਜਾਣ ਤੋਂ ਬਾਅਦ ਵੀ ਲੋਕ ਤੇਰੇ ਨਾਅਰੇ ਲਾਉਣ ਜਿੰਦਾਬਾਦ ਦੇ, ਤੇਰੀ ਸਰਕਾਰ ਹੋਵੇ ਚਾਹੇ ਨਾ ਹੋਵੇ, ਤੇਰਾ ਰਾਜ ਹੋਵੇ ਚਾਹੇ ਨਾ ਹੋਵੇ, ਪਰ ਜੇ ਤੂੰ ਚਾਹੁੰਦਾ ਲੋਕ ਤੈਨੂੰ ਚੰਗਾ ਹੀ ਕਹਿਣ, ਭਲਾ ਹੀ ਕਹਿਣ, ਤੇ ਫਿਰ ਇੱਕ ਕੰਮ ਕਰ ਜਿਉਂਦੇ ਜੀ। ਕਿਹੜਾ? ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਕੋਈ ਮਾੜਾ ਕੰਮ ਨਾ ਕਰੀਂ, ਕਿਸੇ ਦਾ ਬੁਰਾ ਨਾ ਕਰਕੇ ਜਾਈਂ, ਕਿਸੇ ਦਾ ਮਾੜਾ ਨਾ ਕਰਕੇ ਜਾਈਂ, ਕਿਸੇ ਤੋਂ ਬੁਰਾ ਨਾ ਅਖਵਾ ਕੇ ਜਾਈਂ, ਤਾਂ ਤੈਨੂੰ ਰੱਬ ਵੀ ਜਦੋਂ ਤੂੰ ਜਾਏਗਾ ਤਾਂ ਤੇਰਾ ਖੁਦਾ, ਤੇਰਾ ਵਾਹਿਗੁਰੂ, ਤੇਰਾ ਰਾਮ ਤੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇਗਾ। ਇਹ ਸੱਚਾਈ ਹੈ। ਮੈਂ ਨਾ ਮਾਫ ਕਰਿਓ ਮੈਨੂੰ, ਇੱਕ ਕਹਾਣੀ ਪੜ੍ਹੀ, ਬੜੀ ਕਮਾਲ ਦੀ, ਸੁਣਿਓ ਧਿਆਨ ਨਾਲ। ਇੱਕ ਕਹਾਣੀ ਪੜ੍ਹੀ ਜਿਹਦੇ ਚਾਰ ਪਾਤਰ ਸੀ। ਉਹ ਕਹਾਣੀ ਦੇ ਵਿੱਚ ਚਾਰ ਪਾਤਰ ਸੀ। ਇੱਕ ਪਾਤਰ ਸੀ ਵਪਾਰੀ, ਵਪਾਰ ਕਰਨ ਵਾਲਾ। ਇੱਕ ਪਾਤਰ ਸੀ ਰਾਜਨੇਤਾ ਤੇ ਇੱਕ ਪਾਤਰ ਸੀ ਧਾਰਮਿਕ ਖਿੱਤੇ ਨਾਲ ਸੰਬੰਧ ਰੱਖਣ ਵਾਲਾ, ਚਾਹੇ ਉਹਨੂੰ ਗ੍ਰੰਥੀ ਕਹਿ ਲਓ, ਚਾਹੇ ਉਹਨੂੰ ਰਾਗੀ ਕਹਿ ਲਓ, ਚਾਹੇ ਉਹਨੂੰ ਬਾਬਾ ਕਹਿ ਲਓ। ਤੇ ਇੱਕ ਪਾਤਰ ਸੀ ਕਿਸਾਨੀ ਕਰਨ ਵਾਲਾ, ਖੇਤੀ ਕਰਨ ਵਾਲਾ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ, ਕਿਰਤ ਕਰੋ ਨਾਮ ਜਪੋ। ਮਹਾਰਾਜ ਕਹਿੰਦੇ, ਨਾਮ ਬਾਅਦ ਚ ਜਪ ਲਈਂ, ਪਹਿਲਾਂ ਕਿਰਤ ਕਰ, ਪਹਿਲਾਂ ਕੰਮ ਕਰ। ਤੇ ਚਾਰੋਂ ਪਾਤਰ, ਰੱਬ ਦੀ ਖੇਡ ਐਸੀ ਵਾਪਰਦੀ ਹੈ, ਖੁਦਾ ਦਾ ਭਾਣਾ, ਰਾਮ ਦਾ ਭਾਣਾ ਐਸਾ ਵਾਪਰਦਾ ਹੈ, ਉਹ ਚਾਰੇ ਬੰਦੇ, ਵਪਾਰੀ, ਰਾਜਨੇਤਾ, ਗ੍ਰੰਥੀ ਤੇ ਕਿਸਾਨ, ਰੱਬ ਦੀ ਖੇਡ ਐਸੀ ਵਾਪਰਦੀ ਹੈ, ਉਹ ਚਾਰੋਂ ਮਰ ਜਾਂਦੇ ਨੇ। ਚਾਰੋਂ ਮਰ ਜਾਂਦੇ ਨੇ ਤੇ ਮਰ ਕੇ ਉਹ ਧਰਮਰਾਜ ਦੇ ਬੂਹੇ ਅੱਗੇ ਜਾਂਦੇ ਨੇ। ਸਭ ਤੋਂ ਪਹਿਲਾਂ ਰਾਜਨੀਤਕ, ਰਾਜਨੇਤਾ, ਉਹ ਧਰਮਰਾਜ ਦੇ ਬੂਹੇ ਅੱਗੇ ਜਾਂਦਾ ਹੈ, ਦਰਵਾਜ਼ਾ ਖੜਕਾਉਂਦਾ ਹੈ ਧਰਮਰਾਜ ਦਾ, ਰੱਬ ਦਾ। ਕਹਿੰਦਾ, ਵਾਹਿਗੁਰੂ, ਮੈਨੂੰ ਹੁਣ ਤੁਸੀਂ ਸਵਰਗਾਂ 'ਚ ਥਾਂ ਦੇ ਦਿਓ। ਸੁਣਿਓ ਧਿਆਨ ਨਾਲ। ਰਾਜਨੇਤਾ ਧਰਮਰਾਜ ਦੇ ਬੂਹੇ ਅੱਗੇ ਜਾ ਕੇ ਕਹਿੰਦਾ, ਮੈਨੂੰ ਤੁਸੀਂ ਸਵਰਗਾਂ 'ਚ ਥਾਂ ਦੇ ਦਿਓ। ਤੇ ਅੱਗੋਂ ਧਰਮਰਾਜ ਪਤਾ ਕੀ ਕਹਿੰਦਾ? ਬਾਣੀ ਕਹਿੰਦੀ ਹੈ ਨਾ, ਧਰਮਰਾਜ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ। ਹੁਣ ਧਰਮਰਾਜ ਕਹਿੰਦਾ ਵੀ ਤੈਨੂੰ ਥਾਂ ਤੇ ਦਿਆਂਗੇ, ਪਰ ਸੱਜਣਾ, ਤੂੰ ਇੰਨੇ ਸਾਲ